ਮੋਦੀ ਸਾਹਿਬ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਅਗਰ ਸੰਵਿਧਾਨ ਦੀ ਉਲੰਘਣਾ ਕਰੋਗੇ ਤਾਂ ਤੁਹਾਨੂੰ ਦੇਸ਼ ਦੇ ਲੋਕ ਬਖਸ਼ਣਗੇ ਨਹੀਂ। ਸਾਡੇ ਹੱਕ ਖੋਹਣ ਦੀ ਕੋਸ਼ਿਸ਼ ਨਾ ਕਰੋ। ਆਰਐਸਐਸ ਦੇ ਅੱਜ ਕੱਲ੍ਹ ਸਿੱਖ ਪ੍ਰਚਾਰਕ ਬਣਾ ਲਿਆ। ਕਿਉਂ? ਕੋਈ ਸਿੱਖ ਆਰਐਸਐਸ ਦਾ ਪ੍ਰਚਾਰਕ ਨਹੀਂ ਬਣਨਾ ਚਾਹੁੰਦਾ। ਮੈਨੂੰ ਇਸ ਗੱਲ ਦਾ ਮਾਣ ਹੈ ਤੇ ਫਖਰ ਹੈ, ਲੇਕਿਨ ਮਜਬੂਰੀ ਹੈ, ਕਿਉਂਕਿ ਨੌਕਰੀ ਨਹੀਂ ਹੈ, ਘਰੇ ਚੁੱਲ੍ਹਾ ਨਹੀਂ ਚੱਲਦਾ। ਇਸ ਕਰਕੇ ਮਜਬੂਰਨ ਤੌਰ ਤੇ ਜਿੱਥੋਂ ਪੈਸਾ ਮਿਲਦਾ, ਅਗਲਾ ਕਹਿੰਦਾ ਨੌਕਰੀ ਨਾਲ ਚੁੱਲ੍ਹਾ ਚਲਾਈਏ। ਇਹ ਐਮਐਸਪੀ ਤੋੜਨਾ ਤਾਂ ਚਾਹੁੰਦਾ ਕਿ ਜਿੰਨਾ ਚਿਰ ਸਿੱਖਾਂ ਦੀ ਸਾਹ ਰਗ ਬੰਦ ਨਹੀਂ ਕਰਦੇ, ਇਹਨਾਂ ਕੋਲੇ ਪੈਸਾ ਆਵੇਗਾ, ਓਨਾ ਚਿਰ ਪੰਜਾਬ ਗੋਡਿਆਂ ਤੇ ਨਹੀਂ ਹੋ ਸਕਦਾ। ਜੇ ਪੰਜਾਬ ਨੂੰ ਗੋਡਿਆਂ ਤੇ ਕਰਨਾ ਹੈ, ਜੇ ਆਰਐਸਐਸ ਦੀ ਵਿਚਾਰਧਾਰਾ ਇਹਨਾਂ ਤੇ ਥੋਪਣੀ ਹੈ, ਤਾਂ ਸਾਨੂੰ ਇਹਨਾਂ ਨੂੰ ਕਮਜ਼ੋਰ ਕਰਨਾ ਪੈਣਾ ਆਰਥਿਕ ਪੱਖੋਂ, ਜਿਹਦਾ ਹਿੱਸੇਦਾਰ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਰਿਹਾ। ਚਾਹੇ ਕੁਛ ਨਾ ਮਿਲੇ, ਲੇਕਿਨ ਇਕੱਠੇ ਹੋ ਕੇ ਪੰਜਾਬ ਦੀ ਲੜਾਈ ਲੜਾਂਗੇ, ਇਕੱਠੇ ਹੋ ਕੇ ਪੰਜਾਬ ਦੇ ਲੋਕਾਂ ਦੀ ਲੜਾਈ ਲੜਾਂਗੇ, ਸਾਡੀ ਪੰਜਾਬੀਅਤ ਦੀ ਲੜਾਈ ਲੜਾਂਗੇ, ਅਸੀਂ ਤਕੜੇ ਹੋ ਕੇ ਲੜਾਂਗੇ।